ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਤੁਹਾਡੇ ਨਾਲ ਚੌਲਾਂ ਦੇ ਆਟੇ ਦੇ ਪਾਪੜ ਦੀ ਰੈਸਪੀ ਸ਼ੇਅਰ ਕਰਾਂਗੇ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਤੇ ਘਰ ਵਿੱਚ ਅਸੀਂ ਬਹੁਤ ਆਸਾਨ ਜਿਹੇ ਤਰੀਕੇ ਨਾਲ ਅਸੀਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ ਜੀ। ਆਪਾਂ ਲਵਾਂਗੇ ਜੀ ਦੋ ਕੌਲੀਆਂ ਚੌਲਾਂ ਦਾ ਆਟਾ। ਜੇ ਤੁਹਾਡੇ ਕੋਲ ਚੌਲਾਂ ਦਾ ਆਟਾ ਨਹੀਂ ਹੈਗਾ, ਤੁਸੀਂ ਇੱਥੇ ਇੱਕ ਕੌਲੀ ਚੌਲਾਂ ਦੇ ਆਟੇ ਦੀ ਚੌਲ ਲੈ ਸਕਦੇ ਹੋ ਤੇ ਉਹਨਾਂ ਨੂੰ ਤੁਸੀਂ ਦੋ ਤਿੰਨ ਪਾਣੀ 'ਚ ਧੋ ਕੇ ਦੋ ਘੰਟੇ ਭਿਓ ਕੇ ਤੁਸੀਂ ਮਿਕਸੀ ਵਿੱਚ ਪੀਸ ਸਕਦੇ ਹੋ। ਸਵਾਦ ਅਨੁਸਾਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਨਮਕ ਤੇ ਚਿੱਲੀ ਫਲੈਕਸ ਪਾਵਾਂਗੇ ਤੇ ਇੱਕ ਚਮਚਾ ਅਸੀਂ ਪਾਵਾਂਗੇ ਜੀਰਾ। ਇਹਨਾਂ ਨੂੰ ਅਸੀਂ ਮਿਕਸ ਕਰ ਲਵਾਂਗੇ। ਤੇ ਹੁਣ ਅਸੀਂ ਪਾਵਾਂਗੇ ਜਿਹਦੇ ਵਿੱਚ ਦੋ ਕੌਲੀਆਂ ਦੇ ਆਟੇ ਵਿੱਚ ਅਸੀਂ ਪਾਵਾਂਗੇ ਤਿੰਨ ਗਲਾਸ ਪਾਣੀ ਦੇ। ਤਿੰਨ ਗਲਾਸ ਅਸੀਂ ਪਾਣੀ ਦੇ ਪਾ ਕੇ ਇਹਨਾਂ ਨੂੰ ਮਿਕਸ ਕਰ ਲੈਣਾ। ਤੇ ਬਰਤਨ ਥੋੜ੍ਹਾ ਛੋਟਾ ਸੀ, ਮੈਨੂੰ ਵੱਡਾ ਲੈਣਾ ਪਿਆ ਸੀ। ਤੇ ਇਹਨੂੰ ਅਸੀਂ ਹੱਥਾਂ ਦੇ ਨਾਲ ਇਸ ਤਰੀਕੇ ਨਾਲ ਮਿਕਸ ਕਰ ਲਵਾਂਗੇ। ਤਿੰਨ ਗਲਾਸ ਜਿਹੜੇ ਸਾਡੇ ਪੂਰੇ ਇਹਦੇ ਵਿੱਚ ਪਾਣੀ ਦੇ ਲੱਗ ਜਾਣਗੇ। ਤੇ ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਦਾ ਅਸੀਂ ਜਿਹੜਾ ਘੋਲ ਇਹਦਾ ਤਿਆਰ ਕਰ ਲੈਣਾ ਵਾ। ਤੇ ਤਿੰਨ ਗਲਾਸ ਅਸੀਂ ਪੂਰੇ ਪਾਣੀ ਦੇ ਜਿਹੜੇ ਲੱਗ ਚੁੱਕੇ ਨੇ। ਤੇ ਹੁਣ ਅਸੀਂ ਇੱਥੇ ਇੱਕ ਕੜਾਹੀ ਰੱਖ ਕੇ ਤੇ ਉਹਦੇ ਵਿੱਚ ਦੋ ਗਲਾਸ ਪਾਣੀ ਦੇ ਜਿਹੜੇ ਅਸੀਂ ਪਾ ਦਿੰਨੇ ਆ ਤੇ ਪਾਣੀ ਅਸੀਂ ਗਰਮ ਹੋਣ ਵਾਸਤੇ ਰੱਖ ਦੇਵਾਂਗੇ। ਤੇ ਵਿੱਚ ਆਪਾਂ ਹੁਣ ਪਾਣੀ ਗਰਮ ਹੋਣਾ ਸਟਾਰਟ ਹੋ ਚੁੱਕਾ ਤੇ ਅਸੀਂ ਇੱਥੇ ਲਵਾਂਗੇ ਜੀ ਪਲੇਟਾਂ। ਕੋਈ ਵੀ ਪਲੇਟ ਤੁਸੀਂ ਲੈ ਸਕਦੇ ਹੋ ਤੇ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਅਸੀਂ ਘਿਓ ਲਗਾ ਲਵਾਂਗੇ ਤੇ ਇਸ ਤਰੀਕੇ ਨਾਲ ਅਸੀਂ ਅੱਧੀ ਅੱਧੀ ਕੜਛੀ ਜਿਹੜੀ ਆ ਉਹ ਅਸੀਂ ਬੈਟਰ ਜਿਹੜਾ ਇਹਦੇ ਵਿੱਚ ਪਾ ਲੈਣਾ ਹੈ ਤੇ ਪਾ ਕੇ ਅਸੀਂ ਜਿਹੜਾ ਗਰਮ ਹੋਣ ਵਾਸਤੇ ਇਸ 'ਤੇ ਰੱਖ ਦੇਵਾਂਗੇ। ਤੇ ਇਹ ਜਦੋਂ ਬਿਲਕੁਲ ਬਰਾਊਨ ਜਿਹਾ ਹੋ ਜਾਵੇਗਾ ਤਾਂ ਉਦੋਂ ਅਸੀਂ ਇਹਨੂੰ ਕੱਢ ਲਵਾਂਗੇ। ਦੋ ਮਿੰਟ ਤੱਕ ਅਸੀਂ ਇਹਨੂੰ ਪਕਾਵਾਂਗੇ। ਇਸੇ ਤਰੀਕੇ ਨਾਲ ਅਸੀਂ ਪਾਪੜ ਜਿਹੜੇ ਬਣਾਉਂਦੇ ਜਾਵਾਂਗੇ ਤੇ ਇਸ ਤਰੀਕੇ ਨਾਲ ਅਸੀਂ ਕਰਦ ਦੀ ਮਦਦ ਦੇ ਨਾਲ ਅਸੀਂ ਲਾਹ ਲਵਾਂਗੇ ਇਹਨਾਂ ਨੂੰ। ਇਸ ਤਰੀਕੇ ਨਾਲ ਅਸੀਂ ਇਹਨੂੰ ਲਾਹ ਕੇ ਪਲੇਟ ਵਿੱਚ ਰੱਖੀ ਜਾਵਾਂਗੇ ਤੇ ਸਾਰੇ ਪਾਪੜ ਅਸੀਂ ਇਸੇ ਤਰੀਕੇ ਨਾਲ ਹੀ ਤਿਆਰ ਕਰਾਂਗੇ। ਤੇ ਸਾਡੇ ਜਿਹੜੇ ਇਸ ਤਰੀਕੇ ਨਾਲ ਪਾਪੜ ਜਿਹੜੇ ਤਿਆਰ ਹੋ ਜਾਣਗੇ ਤੇ ਹੁਣ ਅਸੀਂ ਇਹਨੂੰ ਧੁੱਪ ਵਿੱਚ ਰੱਖ ਦੇਵਾਂਗੇ। ਕੋਈ ਲਿਫਾਫਾ ਵਿਛਾ ਕੇ ਅਸੀਂ ਧੁੱਪੇ ਰੱਖ ਦੇਵਾਂਗੇ ਇਸ ਤਰੀਕੇ ਨਾਲ ਤੇ ਇਹਨੂੰ ਲਗਾਤਾਰ ਦੋ ਧੁੱਪਾਂ ਅਸੀਂ ਲਗਾਵਾਂਗੇ। ਤੇ ਦੋ ਧੁੱਪਾਂ ਲਗਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪਾਪੜ ਸਾਡੇ ਬਣ ਕੇ ਤਿਆਰ ਹੋ ਚੁੱਕੇ ਨੇ। ਤਾਂ ਅਸੀਂ ਹੁਣ ਇਹਨੂੰ ਫਰਾਈ ਕਰਕੇ ਦੱਸਦੇ ਹਾਂ ਤੁਹਾਨੂੰ। ਇਸ ਤਰੀਕੇ ਦੇ ਬਣ ਕੇ ਤਿਆਰ ਹੋ ਜਾਣਗੇ, ਬਿਲਕੁਲ ਬਾਜ਼ਾਰ ਵਰਗੇ ਹੀ ਬਣ ਕੇ ਤਿਆਰ ਹੋਣਗੇ। ਤੁਸੀਂ ਘਰ ਵਿੱਚ ਇਸ ਤਰੀਕੇ ਨਾਲ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ, ਬਣਾ ਕੇ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ। ਬਹੁਤ ਹੀ ਟੇਸਟੀ ਬਣਦੇ ਨੇ।